ਬੁੱਧਵਾਰ ਦੀ ਸਵੇਰ ਨੂੰ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਭਾਮੜੀ ਵਿੱਚ NIA ਦੀ ਦਿੱਲੀ ਦੀ ਇੱਕ ਟੀਮ ਨੇ ਕੁਝ ਸ਼ੱਕੀ ਵਿਅਕਤੀਆਂ ਦੀ ਇਨਫੋਰਮੇਸ਼ਨ ਤੇ ਪਿੰਡ ਵਿੱਚ ਖਾਸ ਤੌਰ ਤੇ ਤਲਾਸ਼ੀ ਅਭਿਆਨ ਚਲਾਇਆ, ਜਿੱਥੇ ਉਹਨਾਂ ਨੇ ਇੱਕ ਬੰਦ ਪਏ ਸਕੂਲ ਦੇ ਨੇੜਲੇ ਪਲਾਟ ਵਿੱਚ ਕੁਝ ਧਮਾਕਾ ਖੇਜ਼ ਸਮੱਗਰੀ ਦੀ ਨਿਸ਼ਾਨਦੇਹੀ ਕੀਤੀ ਹੈ। ਚੰਡੀਗੜ੍ਹ ਅਤੇ ਹੋਰ ਪੰਜਾਬ ਤੋਂ ਆਲਾ ਪਹੁੰਚੇ NIA ਦੇ ਅਧਿਕਾਰੀਆਂ ਅਤੇ ਕਾਊਂਟਰ ਇੰਟੈਲੀਜੈਂਸੀ ਦੇ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਇਸ ਧਮਾਕਾ ਖੇਜ਼ ਸਮੱਗਰੀ ਦੀ ਰਿਕਵਰੀ ਕੀਤੀ ਜਾ ਰਹੀ ਹੈ। ਇਸ ਮੌਕੇ ਕਿਸੇ ਵੀ ਵਿਅਕਤੀ ਨੂੰ ਜਾਂ ਮੀਡੀਆ ਨੂੰ ਘਟਨਾ ਵਾਲੀ ਸਥਾਨ ਦੇ ਨੇੜੇ ਨਹੀਂ ਢੁੱਕਣ ਦਿੱਤਾ ਗਿਆ। ਇੱਥੋਂ ਤੱਕ ਕਿ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ। ਇਹਨਾਂ ਟੀਮਾਂ ਵੱਲੋਂ ਮੌਕੇ ਤੇ ਫਾਇਰ ਬ੍ਰਿਗੇਡ ਤੋਂ ਇਲਾਵਾ ਮੈਡੀਕਲ ਟੀਮਾਂ ਅਤੇ ਹੋਰ ਲੋੜੀਂਦੇ ਪ੍ਰਬੰਧ ਕੀਤੇ ਹੋਏ ਹਨ। ਸਵੇਰ ਤੋਂ ਚੱਲ ਰਹੀ ਇਸ ਕਾਰਵਾਈ ਦੀ ਅਜੇ ਜਲਦੀ ਮੁਕੰਮਲ ਹੋਣ ਦੀ ਸੰਭਾਵਨਾ ਨਹੀਂ ਹੈ। ਸ਼ਾਇਦ ਕੋਈ ਧਮਾਕਾ ਖੇਜ਼ ਸਮੱਗਰੀ ਜ਼ਿਆਦਾ ਖਤਰਨਾਕ ਹੋਣ ਦੇ ਚੱਲਦਿਆਂ ਹੁਣ ਕਿਸੇ ਵਿਸ਼ੇਸ਼ ਸਕੁਆਡ ਨੂੰ ਬੁਲਾਇਆ ਜਾ ਰਿਹਾ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਬੀਤੇ ਦਿਨ ਹੀ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਨੇੜਲੇ ਪਿੰਡ ਵਿੱਚ ਇੱਕ ਸਰਪੰਚ ਦੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਪਰ ਇਹ ਦੂਜੀ ਘਟਨਾ ਦੇ ਕਾਰਨ ਵੀ ਇਲਾਕੇ ਦੇ ਲੋਕਾਂ ਵਿੱਚ ਭਾਰੀ ਚਰਚਾ ਹੈ, ਜਿੱਥੇ ਇੱਕ ਇਲਾਕੇ ਦੇ ਹੀ ਵਿਅਕਤੀ ਵੱਲੋਂ ਪਿੰਡ ਭਾਮੜੀ ਵਿੱਚ ਜੋ ਸ਼ੱਕੀ ਧਮਾਕਾ ਖੇਜ਼ ਸਮੱਗਰੀ ਦੱਬੀ ਹੋਈ ਸੀ, ਉਸ ਦੀ NIA ਦੀ ਟੀਮ ਅਤੇ ਪੁਲਿਸ ਵੱਲੋਂ ਨਿਸ਼ਾਨਦੇਹੀ ਦੇ ਉੱਤੇ ਬਰਾਮਦੀ ਕੀਤੀ ਜਾ ਰਹੀ ਹੈ। ਪਰ ਇਸ ਬੰਬਨੁਮਾ ਚੀਜ਼ ਜਾਂ ਧਮਾਕਾ ਖੇਜ਼ ਸਮੱਗਰੀ ਨੂੰ ਡਿਸਪੋਜ਼ ਕਰਨ ਲਈ ਵਿਸ਼ੇਸ਼ ਟੀਮਾਂ ਦੀ ਅਜੇ ਤੱਕ ਉਡੀਕ ਜਾਰੀ ਹੈ। ਪੁਲਿਸ ਜ਼ਿਲ੍ਹਾ ਬਟਾਲਾ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਭਾਮੜੀ ਵਿੱਚ ਪਹੁੰਚੇ ਹਾਂ, ਜਿੱਥੇ ਸਵੇਰ ਤੋਂ ਹੀ ਬੁੱਧਵਾਰ ਦੀ ਦਿਨ ਚੜ੍ਹਨ ਤੋਂ ਪਹਿਲਾਂ ਹੀ ਇੱਕ ਵੱਡੀ ਪੁਲਿਸ ਟੀਮ ਤੇ ਨਾਲ NIA ਦੀਆਂ ਟੀਮਾਂ ਜਿਹੜੀਆਂ ਕੁਝ ਬੰਦਿਆਂ ਨੂੰ ਲੈ ਕੇ, ਸ਼ੱਕੀ ਬੰਦਿਆਂ ਨੂੰ ਲੈ ਕੇ ਇੱਥੇ ਆਈਆਂ ਨੇ। ਇਸ ਪਿੰਡ ਦੇ ਵਿੱਚ ਕੋਈ ਧਮਾਕਾ ਖੇਜ਼ ਸਮੱਗਰੀ ਹੋਣ ਦੀ ਖਬਰ ਮਿਲੀ ਆ। ਸੋ ਵੱਡੇ ਪੱਧਰ ਉੱਤੇ ਜਿਹੜੀ ਆ ਬੰਬ ਸਕੁਐਡ ਦਸਤੇ, ਇਸ ਤੋਂ ਇਲਾਵਾ ਸਥਾਨਕ ਪੁਲਿਸ ਅਤੇ NIA ਦੀਆਂ ਟੀਮਾਂ ਦੀ ਵੀ ਇੱਥੇ ਆਮਦ ਹੋ ਚੁੱਕੀ ਆ। ਫਾਇਰ ਬ੍ਰਿਗੇਡ, ਮੈਡੀਕਲ ਦੀਆਂ ਟੀਮਾਂ ਸਾਰੇ ਹੀ ਇਸ ਸਥਿਤੀ ਨੂੰ ਗੰਭੀਰਤਾ ਨਾਲ ਦੇਖਦੇ ਹੋਏ ਇੱਥੇ ਪਹੁੰਚੇ ਹੋਏ ਆ। ਸੋ ਇੱਥੇ ਸਵੇਰ ਤੋਂ ਹੀ ਇਹ ਆਪਰੇਸ਼ਨ ਜਿਹੜਾ ਪੁਲਿਸ ਦਾ ਚੱਲ ਰਿਹਾ। ਇੱਥੇ ਕੁਝ ਸਥਾਨਕ ਲੋਕ ਨੇ ਪਿੰਡ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹ ਕੀ ਮਸਲਾ ਤੇ ਤੁਸੀਂ ਇੱਥੇ ਜਿਹੜਾ ਵਾ ਪੁਲਿਸ ਨੂੰ ਕਦੋਂ ਤੋਂ ਦੇਖ ਰਹੇ ਆ। ਹਾਂ ਬਾਪੂ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜਸਵੀਰ ਸਿੰਘ।
ਇਹ ਕੀ ਮਸਲਾ, ਅੱਜ ਬੜੀ ਪੁਲਿਸ ਆਈ ਆ ਤੁਹਾਡੇ ਪਿੰਡ?
ਇਹ ਜਦੋਂ ਸੁਬਾਹ ਅਸੀਂ ਇਸ਼ਨਾਨ ਕਰਨ ਲੱਗੇ, ਉਦੋਂ ਪੁਲਿਸ ਆ ਗਈ ਸੀ। ਅੱਛਾ। ਸਾਨੂੰ ਇਹਦੇ ਬਾਰੇ ਜਾਣਕਾਰੀ ਕੋਈ ਨਹੀਂ ਸੀ।
ਅੱਛਾ ਜੀ।
ਲੇਕਿਨ ਇਹ ਕੰਧ ਦੇ ਉੱਤੋਂ ਦੀ ਟੱਪ ਕੇ ਤੇ ਉੱਥੇ ਆਪਣੀ ਕਾਰਵਾਈ ਕਰਨ ਡਏ।
ਉੱਥੇ ਘਰ ਵਾ ਕਿਸੇ ਦਾ?
ਨਾ ਜੀ, ਪਲਾਟ ਵਿਹਲਾ ਪਿਆ। ਹਾਂਜੀ। ਵਿਹਲੇ ਪਲਾਟ ਦੇ ਵਿੱਚ ਸੀ।
ਤੇ ਕੀ ਇੱਥੇ ਚਰਚਾ ਕੀ ਆ, ਮਸਲਾ ਕੀ ਦੱਸਿਆ ਜਾ ਰਿਹਾ?
ਚਰਚਾ ਹੁਣ ਉਹ ਜਿੱਦਾਂ ਇਹਨਾਂ ਕੋਈ ਪਤਾ ਲੱਗਣ ਡਿਆ ਵੀ ਇੱਥੇ ਕੋਈ ਧਮਾਕਾ ਖੇਜ਼ ਸਮੱਗਰੀ ਲੱਭੀ ਆ।
ਬੰਦੇ ਛੱਡ ਕੇ ਭੱਜ ਗਏ ਕਿ ਜਾਂ ਰੱਖ ਕੇ ਗਏ ਆ, ਪਤਾ ਕੁਛ ਜੀ?
ਉਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਪੁਲਿਸ ਇੱਥੇ ਸਵੇਰ ਦੀ ਆਈ?
ਪੁਲਿਸ ਸਵੇਰ ਦੀ ਆਈ।
ਸੋ ਇਹਨਾਂ ਬਜ਼ੁਰਗਾਂ ਦਾ ਕਹਿਣਾ ਕਿ ਇਸ ਬਾਰੇ ਕੋਈ ਗਿਆਨ ਨਹੀਂ ਆ ਕਿ ਧਮਾਕਾ ਖੇਜ ਸਮੱਗਰੀ ਹੁਣ ਕੋਈ ਰੱਖ ਕੇ ਗਿਆ ਜਾਂ ਪੁਲਿਸ ਨਾਲ ਲੈ ਕੇ ਆਈ ਆ, ਇਹਦੇ ਬਾਰੇ ਅਜੇ ਕੋਈ। ਹੋਰ ਇਦਾਂ ਵੀ ਕੁਝ ਸਾਥੀ ਇੱਥੇ ਹੈਗੇ ਨੇ। ਨਹੀਂ, ਤੁਸੀਂ ਇਸੇ ਪਿੰਡ ਦੇ ਹੋ?
ਮੈਂ ਇਸੇ ਪਿੰਡ ਦਾ ਵਾਂ, ਪਰ ਹੁਣ ਤੁਸੀਂ ਸਰਪੰਚ ਨੂੰ ਮਾਰ ਲਓ ਆਵਾਜ਼, ਛੋਟਾ ਮੇਰੇ
ਨਹੀਂ ਸਰ, ਤੁਹਾਡਾ ਬ੍ਰਦਰ ਆ?
ਬ੍ਰਦਰ ਹੀ
ਕੀ ਨਾਂ ਉਹਨਾਂ ਦਾ? ਕੀ ਨਾਂ ਸਰਪੰਚ ਦਾ?
ਬਚਨ ਸਿੰਘ ਦਾ।
ਤੇ ਇਹ ਪੁਲਿਸ ਕਦੋਂ ਕੁ ਦੀ ਆਈ ਤੁਹਾਡੇ ਪਿੰਡ?
ਇਹ ਮੈਂ ਕਿਹਾ 5, 5:15 ਦਾ ਟਾਈਮ ਹੋਣਾ, ਤੁਸੀਂ ਵੀ ਸੁੱਤੇ ਹੋ।
ਅੱਜ ਸਵੇਰ ਦੀ ਆਈ ਹੈ?
ਆਹੋ, ਸਾਨੂੰ ਤਾਂ ਘਰੋਂ ਲੈ ਕੇ ਆਈ।
ਪਿੰਡ 'ਚ ਕੋਈ ਤਲਾਸ਼ੀ ਤਲੂਸ਼ੀ ਕਿਸੇ ਦੇ ਘਰ ਕੀ?
ਉਹ ਨਹੀਂ ਸਾਨੂੰ ਕੋਈ ਪਤਾ, ਅਸੀਂ ਇੱਥੇ ਚਾਹ ਪਾਣੀ ਪਿਆਲ ਕੇ ਮੁੜ ਕੇ ਚਲੇ ਗਏ।
ਸੋ ਇਹਨਾਂ ਪਿੰਡ ਵਾਸੀਆਂ ਦਾ ਕਹਿਣਾ ਕਿ ਪੁਲਿਸ ਇੱਥੇ ਸਵੇਰ ਤੋਂ ਹਾਜ਼ਰ ਆ। ਪੁਲਿਸ ਦੀ ਅਗਲੀ ਕੀ ਕਾਰਵਾਈ ਹੋਈ ਆ, ਉਹ ਅੱਗੇ ਪੁਲਿਸ ਅਧਿਕਾਰੀਆਂ ਜਾਂ ਅਫੀਸ਼ੀਅਲ ਤੋਂ ਹੀ ਪਤਾ ਲੱਗ ਸਕਦਾ। ਸਰਪੰਚ ਸਾਹਿਬ, ਹਾਂਜੀ। ਸੋ ਸਾਡੇ ਨਾਲ ਪਿੰਡ ਭਾਮੜੀ ਦੇ ਸਰਪੰਚ ਸਰਦਾਰ ਬਚਨ ਸਿੰਘ ਜੀ ਜੁੜ ਚੁੱਕੇ ਆ। ਬਚਨ ਸਿੰਘ ਜੀ, ਅੱਜ ਤੁਹਾਡੇ ਪਿੰਡ ਸਵੇਰੇ ਸਵਖਤੇ ਜਿਹੜੀ NIA ਦੀ ਰੇਡ ਹੋਈ ਆ, ਉਹਦੇ ਬਾਰੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਇਹ ਜੀ ਮੇਰੇ ਕੋਲ ਨਾ ਇੱਕ ਮੁਲਾਜ਼ਮ 10-12 ਆਏ, ਇਹਨਾਂ ਵਿੱਚੋਂ ਇੱਕ ਸਿਵਲ, ਚਾਰ ਪੰਜ ਸਿਵਲ ਸੀਗੇ।
ਹਾਂਜੀ।
ਉਹ ਆਂਹਦੇ ਮੈਂ DSP NIA ਤੋਂ ਆਇਆ ਚੰਡੀਗੜ੍ਹੋਂ। ਤੁਹਾਨੂੰ ਨਾਲ ਖੜਨਾ ਕਿ ਪਲਾਟ ਦੇ ਵਿੱਚ।
ਅੱਛਾ ਜੀ।
ਤੇ ਉਹ ਮੈਨੂੰ ਘਰੋਂ ਸਵੇਰੇ 5 ਵਜੇ, 5:15 ਵਜੇ ਉਸ ਪਲਾਟ ਤੋਂ ਲੈ ਕੇ ਗਏ ਆ।
ਹਾਂਜੀ।
ਇਹ ਲਖਵਿੰਦਰ ਸਿੰਘ ਦਾ ਪਲਾਟ ਸੀਗਾ ਉਹ ਸਾਡੇ ਪਿੰਡ ਦੇ ਦਾ।
ਉੱਥੇ ਕੋਈ ਰਿਹਾਇਸ਼ ਹੈਗੀ ਆ ਜੀ ਨਾਲ ਉਹਨਾਂ ਦੀ?
ਰਿਹਾਇਸ਼ ਕੋਈ ਨਹੀਂ, ਤੇ ਲਖਵਿੰਦਰ ਸਿੰਘ ਨੇ ਪਲਾਟ ਖੋਲ੍ਹਿਆ ਤੇ ਅਗਲੇ ਬੰਨੇ ਲਖਵਿੰਦਰ ਸਿੰਘ ਪਲਾਟ ਟੱਪ ਕੇ ਨਾ,
ਹਾਂਜੀ।
ਤੇ ਅਗਲੇ ਬੰਨੇ ਛੱਪੜ ਦੇ ਕੰਢੇ ਤੇ ਸਤਿੰਦਰਪਾਲ ਦਾ ਸਕੂਲ ਵਾ, ਉਹ ਨਿੱਕਾ ਜਿਹਾ ਗੇਟ ਉਹਨੇ ਲਾਇਆ ਉਹ ਛੱਪੜ ਵਾਲੇ ਪਾਸੇ ਨੂੰ।
ਇਹ ਸਕੂਲ ਚਾਲੂ ਹੈ ਜੀ?
ਨਹੀਂ, ਸਕੂਲ ਨਹੀਂ ਚਾਲੂ, 6-7 ਸਾਲ ਤੋਂ ਬੰਦ ਵਾ। ਤੇ ਵੈਸੇ ਉਹ ਨਾ ਸਤਿੰਦਰਪਾਲ ਤੇ ਜਾਂ ਦੋ ਚਾਰ ਬੰਦੇ ਕਿਸੇ ਵੇਲੇ ਕਦੇ ਕਦਾਈ ਆਉਂਦੇ ਆ ਕਿਤੇ।
ਨਹੀਂ, ਸਕੂਲ ਤੁਹਾਡੇ ਪਿੰਡ ਦੇ ਆ ਮਾਲਕ ਜਿਹੜੇ ਕਿ ਜਾਂ ਲਾਂਭਦੇ ਆ ਕਿਤੇ?
ਕਾਦੀਆਂ ਦਾ ਹੀ ਮਾਲਕ ਵਾ, ਤੇ ਜਿਹੜੇ ਮੁੰਡੇ ਨੇ ਇੱਕ ਨਾ ਹੱਥਕੜੀ ਲਾਈ ਸੀਗੀ, ਮੈਂ ਉਹਦਾ ਮੂੰਹ ਬੱਧਾ ਸੀ, ਪਛਾਣਿਆ ਨਹੀਂ ਕੌਣ ਆ।
ਅੱਛਾ ਜੀ।
ਉਹ ਵੀ ਨਾਲ ਉਹ ਕਾਦੀਆਂ ਦਾ ਹੀ ਜਿਹੜਾ ਫੜਿਆ ਸੀ ਉਹਨਾਂ ਨੇ।
ਅੱਛਾ ਜੀ, ਇਹ ਬੰਦਾ ਵੀ ਕਾਦੀਆਂ ਦਾ ਜਿਹਦੀ ਇਨਪੁਟ ਤੇ ਪੁਲਿਸ ਤੁਹਾਡੇ ਪਿੰਡ NIA ਪਹੁੰਚੀ ਆ।
DSP ਸਾਹਿਬ ਕਹਿੰਦੇ ਵੀ ਕਾਦੀਆਂ ਦਾ ਹੀ ਇਹ।
ਅੱਛਾ ਜੀ।
ਤੇ ਮੈਂ ਮੁੜ ਕੇ ਉੱਥੇ ਉਹ ਮੁੰਡੇ ਨੇ ਕਿਹਾ ਵੀ ਕਹੀ ਲਿਆਓ, ਤੇ ਕਹੀ ਉੱਥੇ ਪਲਾਟ 'ਚ ਪਈ ਸੀ।
ਅੱਛਾ ਜੀ।
ਉਹਨਾਂ ਕਹੀ ਲੈ ਕੇ ਤੇ ਉਹ ਇਹਨੇ ਪਟਾਉਣਾ ਸ਼ੁਰੂ ਕੀਤਾ ਜਿਹੜਾ ਜਿਹਨੂੰ ਹੱਥਕੜੀ ਲੱਗੀ ਪਲਾਟ 'ਚ, ਉਹ ਛੱਪੜ ਦੇ ਕੰਢੇ ਤੋਂ ਜੋ ਪੁੱਟਿਆ ਨਾ ਉਹਨਾਂ ਨੇ, ਤੇ ਗਿੱਠ ਕੁ ਬਾਲਟੀ ਇੱਕ ਨੰਗੀ ਹੋਈ 20 ਕੁ ਲੀਟਰ ਦੀ, ਉਹ ਪਲਾਸਟਿਕ ਦੀ ਬਾਲਟੀ ਹੁੰਦੀ ਨੀ ਜਿਹੜੀ ਆ ਪੇਂਟ ਵਾਲੀ।
ਪਲਾਟ ਜਿਹੜੀ ਥਾਂ ਹਾਂਜੀ। ਹਾਂਜੀ, ਹਾਂਜੀ।
ਉਹ ਸੀ ਤਾਂ ਮੁੜ ਕੇ ਜਿਹੜਾ ਇੰਚਾਰਜ ਦਾ DSP ਸਾਹਿਬ ਹੋਣੇ, ਮੇਰਾ ਖਿਆਲ ਕਹਿੰਦੇ ਵੀ ਉਹ ਰਹਿਣ ਦਿਓ ਬਸ ਇੱਥੇ ਹੀ ਹੁਣ।
ਅੱਛਾ ਜੀ।
ਤੇ ਉਹਨਾਂ SSP ਸਾਹਿਬ ਨੂੰ ਕਾਲ ਕਰਕੇ ਵੀ ਜਿਹੜਾ ਹੁੰਦਾ ਨਾ ਕਿ ਮਹਿਕਮਾ ਕੋਈ ਅਸਲੇ ਉਸਲੇ ਚੈੱਕ ਚੁੱਕ ਜਿਹੜੇ ਕਰਦੇ, ਉਹਨਾਂ ਨੂੰ ਫੋਰਸ ਨੂੰ ਸੱਦਿਆ ਸੀਗਾ ਉਹਨਾਂ ਨੇ।
ਬੰਬ ਸਕੁਐਡ ਟੀਮ ਜਿਹੜੀ ਆ।
ਹਾਂਜੀ, ਹਾਂਜੀ, ਉਹ ਕਹਿੰਦੇ ਵੀ ਉਹਨਾਂ ਨੇ ਆਉਣਾ ਵਾ ਤੇ ਹੱਥ ਨਾ ਲਾਇਓ ਕੋਈ, ਸਾਰੇ ਪਿੱਛੇ ਹੋ ਕੇ ਬਹਿ ਗਏ ਸੀਗੇ ਉਹ।
ਠੀਕ ਹੈ ਜੀ।
ਤੇ ਮੈਂ ਮੁੜ ਕੇ ਬਹੁਤ ਜ਼ਿਆਦਾ ਜ਼ਰੂਰੀ ਕੰਮ, 11 ਕੁ ਵਜੇ ਉਹਨਾਂ ਲਾਗੋਂ ਫਿਰ ਆ ਗਿਆ ਮੈਂ।
ਨਹੀਂ, ਤੁਹਾਡੇ ਫਿਰ ਪਿੰਡੋਂ ਵੀ ਕਿਸੇ ਕੋਲ ਪੁੱਛ ਪੜਤਾਲ ਉਹਨਾਂ ਨੇ ਕੀਤੀ ਆ ਜਾਂ ਕੋਈ ਪਿੰਡ ਦਾ ਬੰਦਾ ਵਿੱਚ ਨਾਲ ਕੋਈ ਇਨਵੋਲਵ ਹੈਗਾ, ਜਿੱਦਾਂ ਤੁਹਾਡੇ ਪਿੰਡ ਤੁਸੀਂ ਦੱਸਦੇ ਉਹਨਾਂ ਦਾ ਆਉਣਾ ਜਾਣਾ?
ਕੋਈ ਸਾਡੇ ਪਿੰਡ ਦਾ ਬੰਦਾ ਨਹੀਂ, ਸਿਰਫ ਉਹ ਸਕੂਲ ਆ ਸਿਕੰਦਰ ਕੁਮਾਰ ਦਾ।
ਅੱਛਾ ਜੀ।
ਤੇ ਉਹ ਲਾਗੇ ਮੁੰਡੇ ਮੈਨੂੰ ਕਹਿੰਦੇ ਵੀ ਕਦੇ ਕਦਾਈ ਇਹ ਮੁੰਡਾ ਜਿਹੜਾ ਨਾ ਸਤਿੰਦਰ ਕੁਮਾਰ ਨੇ ਆਉਂਦਾ ਵਾ, ਦੋ ਤਿੰਨ ਜਣੇ ਆਉਂਦੇ ਕਿਸੇ ਵੇਲੇ ਪੀਣ ਪਾਣ ਵੇਲੇ ਆਪਣੇ ਸਕੂਲ ਚ ਆਏ ਤੇ ਪੀ ਪਾ ਕੇ ਚਲੇ ਜਾਂਦੇ ਆ।
ਹਾਂਜੀ।
ਤੇ ਉਸ ਮੁੰਡੇ ਨੇ ਕਿਹਾ ਵੀ ਆਇਆ ਨਿੱਕਾ ਗੇਟ ਆ, 2 ਕੁ ਫੁੱਟ ਦਾ ਗੇਟ ਵਾ ਲਾਇਆ ਸਕੂਲ ਤੋਂ ਛੱਪੜ ਵਾਲੇ ਪਾਸੇ ਨੂੰ।
ਅੱਛਾ ਜੀ।
ਤੇ ਅਸੀਂ ਆਏ ਆ ਤੇ ਇਹ ਦੀ ਗੇਟ ਖੋਲ ਕੇ ਤੇ ਇੱਥੇ ਪੁੱਟ ਕੇ ਨੱਪਿਆ ਤੇ ਉਹ ਗੇਟ ਤੋਂ ਨਾਲ ਹੀ ਆ ਸਾਹਮਣੇ ਨਿਸ਼ਾਨੀ ਜੀ ਜੋ ਉਹਦਾ ਵੀ ਇੱਥੇ ਪੁੱਟੋ ਤੇ ਉਹ ਜਿੱਥੋਂ ਉਹਨੇ ਕਿਹਾ ਪੁੱਟੋ, ਉੱਥੇ ਉਹਨੇ ਪੁੱਟਿਆ ਵਾ।
ਇਹ ਕਾਫੀ ਸਨਸਨੀਖੇਜ ਮਸਲਾ ਜੀ, ਬਹੁਤ ਵੀ ਇੰਨੀ ਧਮਾਕਾ ਖੇਜ ਸਮੱਗਰੀ ਤੁਹਾਡੇ ਪਿੰਡ ਦੇ ਵਿੱਚ ਪਈ ਆ ਤੇ ਕੋਈ ਪੁਲਿਸ ਨੇ ਆ ਕੇ ਕਾਰਵਾਈ ਪਾਈ ਆ ਤੇ ਇਹਦੇ ਬਾਰੇ ਪਿੰਡ ਵਿੱਚ ਕੋਈ ਗੱਲਬਾਤ, ਕੋਈ ਚਰਚਾ, ਕੋਈ ਪਿੰਡ ਵਾਲਿਆਂ ਦਾ ਕੀ ਕਹਿਣਾ?
ਹਾਂਜੀ, ਹਾਂਜੀ। ਸਰਦਾਰ ਕੁਲਦੀਪ ਸਿੰਘ ਨੇ ਕਿਸੇ ਨੂੰ ਇਹ ਬਾਰੇ ਪਤਾ ਹੀ ਨਹੀਂਗਾ।
ਅੱਛਾ ਜੀ।
ਨਾ ਕੋਈ ਪਤਾ ਨਾ ਲੈਣਾ ਦੇਣਾ, ਜਦੋਂ ਕਿਤੇ ਆਉਂਦੇ ਨਾ ਕੋਈ ਉਹਨਾਂ ਦੇ ਕੋਲ ਹੀ ਜਾਂਦਾ ਵਾ।
ਤੁਹਾਡੇ ਮੁਤਾਬਕ ਵੀ ਇਹ ਪੁਲਿਸ ਦਾ ਇੱਕ ਚੰਗਾ ਐਕਸ਼ਨ ਆ, ਸਮੇਂ ਸਿਰ ਜਿਹੜਾ ਸਮਾਨ ਚੱਕ ਲਿਆ, ਕੋਈ ਵੱਡਾ ਨੁਕਸਾਨ ਹੋਣੋਂ ਬਚ ਗਿਆ ਪਿੰਡ 'ਚ ਵੀ?
ਮੈਂ ਕਿਹਾ ਜੀ ਬਹੁਤ ਵਧੀਆ ਹੈ, ਤੇ ਉਹਨਾਂ ਨੇ NIA team ਨੇ ਆਖਣ ਡਏ ਵੀ ਲਿਆਂਦਾ ਵੀ ਆਪਾਂ ਬਿਹਾਰ ਚੋਂ ਫੜ ਕੇ ਇਹਨੂੰ ਕਿਤੇ ਹੋਣਾ ਵੀ ਤੋਂ ਕਿਤੇ।
ਅੱਛਾ ਜੀ।
ਉਹ ਤਾਂ ਬੜਾ ਵਧੀਆ ਕੰਮ ਆ ਵੀ ਕੀ ਪਤਾ ਕਿੰਨਾ ਕੁ ਨੁਕਸਾਨ ਹੈ ਉਹਦਾ, ਬਾਲਟੀ 'ਚ ਕੀ ਪਤਾ ਕੀ ਕੋਈ ਵੇਖੀ ਤੇ ਹੈ ਨਹੀਂ ਕੀ ਭਰੀ ਹੈ, ਖਾਲੀ ਹੈ, ਕੀ ਆ, ਗ੍ਰਨੇਡ ਗਰੂਡ ਖਰੇ ਕਹਿੰਦੇ ਕੀ ਆ।
ਅੱਛਾ ਜੀ।
ਉਹ ਮੁੰਡੇ ਦੇ ਦੱਸਣ ਮੁਤਾਬਕ ਇਹ ਆ ਜਿਹੜਾ ਹੱਥਕੜੀ ਲਾਈ ਇਹਨੂੰ।
ਕੀ ਕਹਿੰਦਾ ਸੀ, ਗ੍ਰਨੇਡ ਹੈ ਇਹਦੇ ਵਿੱਚ?
ਪਰ ਕਹਿਣ ਦਾ ਭਾਵ ਜਾਪਦਾ ਜਿੱਦਾਂ ਇਹੋ ਕਹਿੰਦੇ ਵੀ ਜਾਵਾਂ ਗ੍ਰਨੇਡ ਕਿ ਕੀ ਆ, ਥੋੜਾ ਹੀ ਉਹਦੇ ਵਿੱਚ ਦੱਸਦਾ ਸੀਗਾ।
ਅੱਛਾ, ਇਹਦੇ ਬਾਰੇ ਕੋਈ ਸਪਸ਼ਟ ਨਹੀਂ ਹੋ ਸਕਿਆ ਮੌਕੇ ਤੇ?
ਦੇਖੋ ਜੀ, ਸਾਡੇ ਹੁੰਦੇ ਖੋਲਿਆ ਐਵੇਂ, ਜਿਹੜੀ ਟੀਮ ਆਉਣੀ ਉਹਨਾਂ ਨੇ ਖੋਲਣਾ ਸੀਗਾ, ਉਹ ਦੱਸਣਗੇ ਮੁੜ ਕੇ ਕੀ ਹੈ ਪੱਤਰਕਾਰਾਂ ਨੂੰ ਸਾਰਿਆਂ ਨੂੰ, ਤੁਹਾਨੂੰ ਜੋ ਵੀ ਸੱਦ ਕੇ ਵੀ ਆਹ ਉਹਦੇ ਵਿੱਚ ਵਾ।
ਮਿਹਰਬਾਨੀ ਤੁਹਾਡੀ ਸਰਦਾਰ ਬਚਨ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਸਾਰੀ ਜਿਹੜੀ ਜਾਣਕਾਰੀ ਤੇ ਪ੍ਰਤੀਕਿਰਿਆ ਦੇਣ ਦੇ ਵਾਸਤੇ।
ਠੀਕ, ਚਲੋ ਇੱਥੇ।
ਮਿਹਰਬਾਨੀ। ਸੋ ਸਰਪੰਚ ਬਚਨ ਸਿੰਘ ਹੁਣਾਂ ਨੇ ਜਾਣਕਾਰੀ ਦਿੱਤੀ ਆ ਕਿ ਸਵੇਰ ਦੇ ਸਮੇਂ ਹੀ ਪੁਲਿਸ ਵੱਡੇ ਜਿਹੜੇ ਆ ਆਪਣੇ ਸਕੁਐਡ ਲੈ ਕੇ ਪਹੁੰਚ ਗਈ ਸੀ। ਉਸ ਤੋਂ ਬਾਅਦ ਸਰਪੰਚ ਸਾਹਿਬ ਦਾ ਇਹ ਵੀ ਦੱਸਣਾ ਕਿ ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ, ਇਸ ਅਸਲੇ ਦੀ ਜਿਹੜੀ ਆ ਕਿਸਮ ਨੂੰ ਵੇਖਦੇ ਹੋਏ ਉਹਨਾਂ ਨੇ ਜਿਹੜਾ ਬੰਬ ਨਿਰੋਧਕ ਦਸਤਾ ਵਾ ਉਹਨੂੰ ਵੀ ਬੁਲਾਇਆ ਗਿਆ ਤੇ ਹੋਰ ਵੀ ਜਿਹੜੇ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਆ। ਸੋ ਆਓ ਵੇਟ ਕਰਦੇ ਆ, ਉਡੀਕ ਕਰਦੇ ਆ ਕਿ ਪੁਲਿਸ ਆਖਰ ਕਿਹੜੇ ਨਤੀਜੇ ਦੇ ਉੱਤੇ ਪਹੁੰਚਦੀ ਆ। ਪਿੰਡ ਭਾਮੜੀ ਤੋਂ ਕਲਮ ਨਿਊਜ਼ ਲਈ ਕੁਲਦੀਪ ਸਿੰਘ ਜਾਫਲਪੁਰ।
ਅੱਛਾ, ਇਹ ਲਓ। ਇਹ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਦਾ ਹੀ ਆਇਆ ਕਿ ਜਾਂ ਗੁਰਦਾਸਪੁਰ ਦਾ?